ਯਾਰ ਜਿੱਦੋਂ ਵੀ ਆ ਗਿਆ ਹਾਂ ਉਹ ਤਾਂ ਮੈਨੂੰ ਪਤਾ ਹੋਣਾ ਹੈ ਨਾ ਫਿਰ ਜਦੋਂ ਮੁੰਜੇ ਮੈਂ ਇਥੋਂ ਨਿਕਲਿਆ ਇਹਨਾਂ ਕੇਸ ਹਨ ਉਹ ਫਿਰ ਉਹ ਪੈਸੇ ਮੰਗਾਈ ਯਾਰ ਇਸ ਬੰਦੇ ਕੋਲ 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਪਿੱਛੇ ਉਹ ਚ ਮੇਰਾ ਇੰਨਾ ਪਹਿਲ ਲੱਗਣਾ ਨਹੀਂਗਾ ਕੰਮ ਉਹ ਕੰਮ ਛੱਡ ਕੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤਾਂ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਾਪਸ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੀ ਅਛਾ ਬਿਲਕੁਲ ਮਿਲਾ ਕੇ ਦਿੰਦਾ ਦਦਨਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਤੇ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਛੇੜ ਜਿਹੜੀ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ ਦਾਲਾ ਕਾ ਮੇਰਾ ਅਛਾ ਤੇ ਉਹ ਉਹ 10 ਲੱਖ ਰੁਪਏ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਨਾ ਜੈਪਾਲ ਦਾ ਕੰਟਰੋਲ ਹੋ ਗਿਆ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰ ਉਹ ਜੀਣਾ ਸੀ ਮੈਨੇ ਮੰਗੇ ਉਹਦੇ ਕੋ ਪੈਸੇ ਮੰਗੇ ਜਿੰਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਪੋਹ ਲਗੇ ਜਿਹੜੇ ਖਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰ ਹੀ ਸੀ ਮੈਂ ਨੰਬਰ ਗੁਮਲਾ ਕੀਤਾ ਜ਼ਾਬਰ ਕਦਰ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹੇ ਕੋ ਪੈਸੇ ਰਏ ਸੀ ਉਹਨਾਂ ਮਨਵਾਵੇ ਕੋਣ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਇਹ ਕਹੋਗੇ ਕਿ ਤੇ ਮਸਲਾ ਹੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦੇ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚੋਂ ਪੈਸਾ ਮੇਰੇ ਕੋਲ ਹੈ ਰਿਹਾ ਜਦੋਂ ਮੈਂ ਬੰਦੇ ਨੂੰ ਕਿਹਾ ਮੈਨੂੰ ਭੇਜ ਉਹ ਮੈਂ ਤਾਂ ਮਰ ਤ ਨਹੀਂ ਵੀ ਜੇ ਮੈਨੂੰ ਖੁੱਲ੍ਹਣ ਲੱਗਣਾ ਬਿਆਲੇ ਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਕਿ ਜੇ ਇੱਥੇ ਮੇਰਾ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਇਹ ਕਰਕੇ ਨਹੀਂ ਹੋਣਦਾ ਵੀ ਆਪਾਂ ਜਿਹੜਾ ਵਾ ਕਿ ਇੰਡੀਅਨ ਗਵਰਨਮੈਂਟ ਦਾ ਰੌਲਾ ਤਾਂ ਆ ਗਿਆ ਆਪਣੇ ਨਾਲ ਹਣਾ ਉਹ ਮੇਰੇ ਪਰਸਨਲ ਮਸਲੇ ਤੇ ਹੈ ਨਹੀਂ ਮੇਰੇ ਕਿਹੜਾ ਵਟ ਦਾ ਰੌਲਾ ਇਹਨਾਂ ਨੇ ਤੇ ਮੈਂ ਸੋਚਿਆ ਕਿ ਉਦੋਂ ਪੈਸੇ ਮੰਗਾਉਂਗਾ ਜੇ ਕਿ ਦੇ ਇੱਥੇ ਰੋਡ ਪੈ ਗਈ ਇਸੇ ਕੇਸ ਦੇ ਮਸਲੇ ਚ ਕਿ ਉਦਾਂ ਉਹਨਾਂ ਨੇ ਫੋਨ ਕੀਤਾ ਜੀ ਉਹ ਕਹਿੰਦਾ ਹੈ ਭਾਈ ਹਜੇ ਤਾਂ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਕਿਤਾਏ ਆ ਕਿ ਕਿਆ ਜਿਹਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਹੋਵੇ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਹਨੇ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਹੋਇਆ ਹਾਂ ਇਹ ਬੰਦੇ ਨੇ ਮੰਨਣਾ ਹੀ ਨਹੀਂ ਗਾ ਵੀ ਨਹੀਂ ਅਸੀ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹੜੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਗਿਆ ਹੀ ਚੱਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰਦਾ ਵੀ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਵਿੱਚ ਉਹਨੂੰ ਦੇ ਦਊਗਾ ਤਨਖੂਬੰਦੇ ਤੇ ਜਵਾਨੜੀ ਇਹਦੇ ਨੇ ਮੁਕਰ ਨਾਲ ਮੁਕਰ ਨਾਲ ਇਹਦੇ ਹੋਂ ਕਿਹੜਾ ਕੋ ਵਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਉੱਠ ਕੇ ਵੀ ਪੰਜਾ ਪਾਕ ਪਹਿਨ ਲੈਣੀ ਹਾਂ ਵੀ ਉਹ ਵੀ ਗੱਲ ਕਹਿਣ ਦਿਆ ਵੀ ਤੁਸੀਂ ਕਿੰਨੇ ਹੁੰਦੋਂ ਆਸਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾਮ ਦੇ ਗੋਮੇ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਹਨ ਉਹਨਾਂ ਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2000 ਹੋਰ ਉਹਦੂ 2000 250 ਜਨਾ ਵੀ ਵਜਾ ਉਹ ਹਿਸਾਬ ਕਰਨਾ ਉਹਨਾਂ ਨੂੰ ਠੀਕ ਹੈ ਉਹ ਉਹਨਾਂ ਕੋਲ ਤੋਂ ਲੈਣਾ ਮੈਂ ਦੋ ਦਨੇ 1000 ਰੁਪਏ ਹਨਾ ਉਹ ਛੱਡਦੇ ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਉਹ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨਾਂ ਨੂੰ ਕਹਿੰਦਾ ਬਈ ਇਹਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਹਾਂ ਤੇ 3000 ਰੁਪਏ ਮੈਂ ਤੈਨੂੰ ਕਿਉਂ ਦੇ ਸਕ ਕੇ ਕਿੱਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੈਂ ਕਿੰਦਾਂਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੇ ਉਹ ਭਾਵੇਂ ਮੈਂ ਉਹ ਜਿਆਪਰ ਵਾਲੇ ਭੈਣ ਨਾ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਹੋ ਜਾ ਤਾਂ ਜਿਹੜਾ ਨਾ ਉਹ ਆਪਣੇ ਕੋਲ ਹੈਗਾ ਜਿਗਾਰਦਨ ਵਿੱਚ ਇੱਕ ਮੇਰੇ ਕੋਲ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਮੈਂ ਤੈਨੂੰ ਮੈਂ ਸਹੀ ਦੱਸਾਂ 10 ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂਗਾ ਬੰਦ ਫੋਨ ਉਹ ਸਾਰੇ ਪੈਸੇ ਘਮਲੀ ਦੀ ਕਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਰੇ ਮੇਰਾ ਦਾ ਹੀ 10 ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਇਹ ਕੋ ਨਹੀਂ ਮੰਗੇ ਕਾਮ ਦੇ ਨਾਮ ਦੇ ਉੱਤੇ ਜਾਂ ਤੁਸੀਂ ਜਿੱਥੇ ਜਿਹੜਾ ਪਰਸਨਲ ਹੀ ਮੈਂ ਭਾਵੇਂ ਭੈਣ ਚ ਤੁਮੇ ਡਾਕਾ ਮਾਰੇ ਉਹ ਵੀ ਮੇਰਾ ਪਰਸਨਲ ਹੀ ਹਮ ਮੈਂ ਹੀ ਮਾਰਿਆ ਨਾ ਉਹ ਕਿਨੂੰ ਲਿਖੇ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹਮ ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਕੋਈ ਨਾਲ ਕਾਊਂਟਰ ਨਾ ਹੁੰਦਾ ਜਦੋਂ ਮੈਂ ਤੁਹਾਨੂੰ ਕਹਿੰਦਾ ਬਾਬਾ ਤੁਹਾਨੂੰ ਪੈਸੇ ਦਊਂਗਾ ਹਮ ਉਹਦਣ ਕੀ ਚੱਕਿਆ ਪਿਆ ਇਹ ਵੀ ਇਹਨਾਂ ਨੇ ਇੱਥੋਂ ਧਿਆਨਾਂ ਦੀ ਕੇਪ ਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨੇ ਨਸ਼ੇ ਨਹੀਂ ਹੈਗੇ ਉਹ ਜਿਹੜੇ ਵਿਜੇ ਅਸਲਾ ਹੈ ਹਣਾ ਉਹ ਲਗਾਉਣਾ ਹੈ ਇਹ ਇਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹੈ ਮੋਤਾਰ ਉਹ ਚੱਕੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪੈਸੇ ਮੰਗਦੇ ਹੀ ਵੱਧ ਅੱਛਾ ਜਿਹੜੇ ਇਹਨਾਂ ਨਾਲ ਠਹਿਾਰ ਕੇ ਆਏ ਉਹਨੇ ਮੰਗਾਇ ਦੂਜੇ ਮੰਗਾ ਲਏ ਵੱਡੇ ਹੂੰ ਹੋਰ ਪੁਲਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈ ਕਿ ਨਹੀਂ ਪਰ ਪੁਲਸ ਵਾਲੇ ਜਿਹੜੇ ਰਾਮੀ ਹੁੰਦੇ ਉਹਨਾਂ ਨੂੰ ਵੀ ਵੱਡੀ ਕੋ ਪਲੈਨਿੰਗ ਕਰਨ ਲੈ ਪਹਿ ਵਦ ਲੈ ਲੈ ਕੇ ਨਾ ਕੋ ਹੂੰ ਜੈਪਾਲ ਨੇ ਮਾਰਦਾ ਮੂਜ਼ਾ ਬੰਦੇ ਨਾ ਇਹਨਾਂ ਗਰੀਬ ਨੇ ਮਾਰੇ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹ ਵੀ ਕਸਲ ਨੇ ਕੀਤਾ ਇਹ ਉਹ ਵੀ ਕਸਲ ਜਿਹੜਾ ਹੀ ਨਾਲ ਇਹਦੇ ਗੈਸਟ ਜਮਨਡਾ ਉਹਨੇ ਕੀਤਾ ਇਹ ਵੀ ਲੱਗ ਇਹ ਬੰਦੀ ਮਾਰ ਵਾਲਾ ਫੈਨੀ ਜਿਹੜਾ ਡਿਪਾਰਟਮੈਂਟ ਹੈ ਚੋਰੀ ਤੇ ਕੰਮ ਚ ਉਹਦੇ ਨੂੰ ਮੱਡਾ ਮਾਰ ਕੋਈ ਨਹੀਂ ਹੈ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜੈਪਾਲ ਨੇ ਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਇਹ ਤਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾਂ ਆਇਆ ਉਹਨੇ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋਵੇਂ ਹੂੰ ਹੋਰੇ ਮੇਰਾ ਇੱਕ ਜੇਬ ਵਾਲਿਖ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰਦਾ ਕੋਈ ਬੰਦਾ ਤੇ ਆਪ ਗਿਓ ਕਰਦੇ ਤੇ ਕਰਦੇ ਵਖਰੀ ਗੱਲ ਕੋਈ ਨੰਬਰ ਹੀ ਨਹੀਂ ਕੋ ਪਤਾ ਨਹੀਂ ਕਿਨੂੰ ਬੱਚੇ ਵੀ ਤਾਰੇ ਆ 78 ਸਾਲ ਹਾਂ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਉਹ ਘਟਨਾ ਵਾਪਰਗੀ ਨਾ ਮਈ 14 15 ਤਰੀਕ ਦੀ ਮੇਰੇ ਨਾਲ ਗੱਲ ਲਿਆ ਉਹ 15 ਤਰੀਕ ਦੀ ਉਹ ਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਉਂ ਬੰਦੇ ਨੂੰ ਪਤਾ ਹੈ ਤੇ ਇੱਕ ਬੰਦਾ ਪੁਲਿਸ ਇਨਵੈਸਟ ਕਰ ਲਿਆ ਮੈਂ ਉਹਨੂੰ ਬਥੇਰੇ ਕੋਸ਼ਿਸ਼ ਕੀਤੀ ਮੈਨੂੰ ਅੱਡੇ ਦਾ ਨਹੀਂ ਪਤਾ ਹਾਂ ਨਾ ਉਹ ਬੰਦਾ ਘਲਾ ਸੀਗਾ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਵਾਰ ਕਿਹਾ ਤੈਨੂੰ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੁਝ ਦੇ ਦਿੱਤਾ ਇਹ ਦੁੱਧ ਲਵਾਇਆ ਸੀ ਇਹਨਾਂ ਨੇ ਜੇ ਪਾ ਲਾਉਣਾ ਨੇ ਸਰੀ ਦੁੱਧ ਲਵਾਇਆ ਸੀ ਉਹ ਦੁੱਧ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਇਹਨਾਂ ਨੂੰ ਫਿਰ ਉਹਨਾਂ ਨੇ ਸੱਤਿਆਂ ਵਿੱਚ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੇ ਡੈਰੋਗੇਟ ਕੀਤਾ ਉਹਨਾਂ ਨੇ ਇੱਕ ਦਿਨ ਪਹਿਲਾਂ ਅਸਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨਾ ਹੈ ਉਹ ਉਹਨ ਡਰੋਗੇਸ਼ਨਨ ਵੀ ਹੋਈ ਆ ਤੇ ਉਹਦੇ ਚ ਮੈਨੂੰ ਇੱਕਲ ਦਾ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਜਾਂਦਾ ਹੂੰ ਸਵਾਲ ਨੂੰ ਬਦਲ ਨਬੀ ਨਾਂ ਲੈ ਰਿਹਾ ਦਾ ਹੂੰ ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤੇ ਦੇ ਮਾਲ ਦੇ ਉਹ ਕੋ ਪਤਾ ਨਹੀਂ ਨਸ਼ੇ ਪਤੇ ਕਰਾ ਕੇ ਕਿਹਨੂੰ ਕੋਈ ਡਰਵਾ ਲਾ ਕੇ ਕੋਈ ਬਗਾ ਲੈਣ ਕੋਈ ਚੀਜ਼ ਨਾਰਕੋਟਿਕ ਡਿਫੈਸਟਨ ਦਿਓ ਕਰ ਲੈਂਦੇ ਅਗਲੇ ਨਾਰਕੋਟਿਕ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਅਗੀ ਨਾਲ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਹਾ ਪਿਆਵ ਜੀ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ। ਅੱਛਾ। ਜਿਹੜਾ ਪੋਸਟ ਕਰਦੇ ਨੇ ਤਾਂ ਤਾਂ ਹੂੰ। ਅ ਚਿੱਟੇ ਦਾ ਨਹੀਂ ਕੰਮ ਕਰਦੇ ਰਹੇ। ਹੂੰ ਇਹਵੇਂ ਬੰਨਚ ਝੂਠ ਬੋਲਦੇ ਆ। ਪੋਸਟ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਤੇ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਹੂੰ ਇਹ ਸਾਰੇ ਕੰਮ ਕੀਤੇ ਨੇ। ਹੂੰ ਹੁਣ ਉਹ ਪੈਹਾ ਜੋ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਕਟੂਕੜ 20 ਬਜ ਕਰੋੜ ਰੁਪਈਆ ਵਾ। ਹੂੰ ਪੂਰਾ। ਅੱਛਾ। ਉਹ ਨਾਮ ਮੈਨੂੰ ਪਤਾ ਨਾ ਉਹਨੂੰ ਕਿਹਨੂੰ ਪਤਾ ਕਿਹਨੂੰ ਮੈਨੂੰ। ਹੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕੇ ਤ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਨਹੀਂ ਉਹ ਟੱਚ ਹੀ ਨਹੀਂ ਕਰ ਰਹੇ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ ਹੂੰ ਕਿ ਇਹਨਾਂ ਨੇ ਤਰੀਕਾ ਕਰ ਗਿਓ ਨਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਕਹਾ ਵਾ ਹੂੰ ਇਹ ਚੱਕ ਦੇਣਗੇ ਫਿਰ ਰਿਕਵਰ ਨਹੀਂ ਕਰਦੇ ਹੂੰ ਇਹ ਉੱਥੇ ਜੇ ਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਉਹਨਾਂ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਆ ਗਈ ਹੈ ਹੂੰ ਬੰਦ ਪਏ ਆਪਣੇ ਘਰ ਦੀ ਹੈ ਅੱਛਾ ਹਾਂ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਹਨਾਂ ਦੇ ਨਾਂ ਤੇ ਲੈ ਗਿਆ ਉਹਨਾਂ ਦੇ ਦੇਣ ਵੀ ਵਾਪਸ ਅੱਜ ਕਰੋੜਾਂ ਰੁਪਏ ਦੇ ਖੇੜਿਆ ਹਾਂ ਆਪਾਂ ਕਹਿ ਸਕਦੇ ਹਾਂ ਤੁਸੀਂ ਦੋ ਹਾਂ ਕਿ ਬਹੁਤਿਆਂ ਨੂੰ ਤੁਹਾਨੂੰ ਪਤਾ ਵੀ ਨਹੀਂਗਾ ਐਵੇਂ ਦੇ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਕੀਤਾ ਜਨਸਾਲ ਪਹਿਲਾਂ ਹੋਇਆ ਹਾਂ ਅਸਲ ਵਿੱਚ ਮੈਨੂੰ ਵੀ ਨਹੀਂ ਪਤਾ ਵੀ ਇਹਦੇ ਪਹਿਲੇ ਕੀ ਰੌਣਕ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹੋਣੀਆਂ ਹਾਂ ਸੇਰੀਆਂ ਨਹੀਂ ਬੱਗੀਆਂ ਨਹੀਂ ਅੰਦਰ ਜਿਹੜੇ ਮੁੰਡੇ ਆ ਇਹਨਾਂ ਦਾ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਕਿ ਆ ਗਿਰ ਜਾ ਕਿ ਨਿਕਲਿਆ ਨਿਕਲਦਾ ਈਆ ਪੜਾ ਇਹ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੱਗਿਆ ਕਮ ਸਤ ਸੱਤ ਸਾਲ ਬਸ ਫੜੇ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜੇ ਨਹੀਂ ਜਾਣਾ ਹੂੰ ਹੋਰ ਰੋਲਾ ਇਹ ਮਸਲਾ ਇਹ ਆ ਕਿ ਪੈਸੇ ਆ ਨਾ ਖੇਡ ਨਹੀਂ ਕੋਕੀ ਪੈਸੇ ਤਾਂ ਨੂੰ ਪਤਾ ਵੀ ਤਾਂ ਆਪਣੇ ਕੋਲ ਸਿਚੁਏਸ਼ਨ ਇਹ ਹੈ ਉਹ ਜਿੱਧਰ ਥੋੜੀ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਬੈਨ ਇਧਰ ਉਧਰ ਕਰ ਲੈਣੀ ਇੱਕ ਤਾਂ ਜਿੰਨੇ ਰੁਪਏ ਦਾ ਖੇਡ ਹੁੰਦੀ ਸਾਰੀ ਕੰਮ ਹੀ ਆ ਪਏ ਕਰਵਾਵੇਂ ਰੋਣ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਹੈ ਤੇ ਉਹ ਮੈਂ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਬੀ ਵੀ ਤਾਂ ਨਹੀਂ ਛੱਡਦਾ ਸਮਾਰੋ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਹੈ ਨਾ ਉਹਦੇ ਬੰਦਾ ਆਪਣਾ ਜਾਣਕਾਰ ਆ ਹੂੰ ਉਹ ਸਿਚੁਏਸ਼ਨ ਇਹ ਆ ਵੀ ਨਾ ਉਹ ਪੈਸਾ ਕੱਢ ਸਕਦਾ ਉਸ ਲਈ ਹੁੰਦਾ ਹੈ ਵੀ ਜਦੋਂ ਸੈਟਅਪ ਪੈਨਸ਼ਨ ਨਹੀਂ ਨਾ ਹੁੰਦਾ ਇਹ ਸਿਚੁਏਸ਼ਨ ਉਹ ਦਿਖਾਉਂਦਾ ਇਦਾਂ ਹਣਾ ਕਾ ਤੁ ਬਚਿਆ ਵੀ ਤਾਂ ਜੀਵ ਨੇ ਅੱਜ ਪੈਸੀ ਸ਼ੋਅ ਕਰਤੇ ਜਾਂ ਸੋਨਾ ਮੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ ਜਿਹਨਾਂ ਦੇ ਗਹਿਣਾ ਹੁੰਦਾ ਠੀਕ ਹੈ ਹੁਣ ਸੁਨਿਆਰੇ ਦੀ ਵੀ ਜੀਤੂ ਕੋ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਤੇ ਪੁੱਸ ਪੈਨਸਿਓਪਟਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਗਿਆ ਕਿ ਉਹ ਸੋਨਾ ਪਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ ਜਿਹੜਾ ਬਿਸਕੁਟ ਹੀ ਬਣਦਾ ਉਹ ਵੀ ਕੰਪਨੀ ਦਾ ਬਣਦਾ ਸੋ ਕੋਲਮ ਲਾ ਕੇ ਸੋਨਾ ਵੇਚਣਾ ਸਮਨੋ ਕੀ ਗੱਲ ਆ ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋ ਉਹ ਬਹੁਤ ਔਖਾ ਕਿਸੇ ਵੀ ਸਟੇਟ ਚ ਵੇਚੋ ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਕੋਈ ਇਨਕੁਆਰੀ ਹੋਣੀ ਹੋਣੀ ਆ ਉਹ ਸੋਨਾ ਹੁਣ ਮਗਾਉਣਾ ਇੱਧਰ ਆਹ ਜਾਂ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਬੰਦਾ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਹੈ ਹਾਂ ਤੇ ਉਦੋਂ ਬਾਅਦ ਮੈਨੂੰ ਇਹ ਗੱਲ ਗਈ ਕਿ ਮੈਂ ਫੋਨ ਨਾ ਕਰੀਂ ਤੇ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪਸ ਕਾਲ ਕਰੂੰਗਾ 6 ਮਹੀਨੇ ਪਹਿਲੇਂ ਦੇ ਹਨਾ ਤੇ 6 ਮਹੀਨੇ ਪੈ ਗਏ ਤੇ ਉਦੋਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਦੋਂ ਕਿਨਾਂ ਅਮਰੀਕਾ ਕਹਿੰਨਾ ਕਿਸ ਬੰਦੇ ਨੂੰ ਹਿਬਾਨ ਤੇ ਪਰ ਉਹਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਤੁਹਾਨੂੰ ਦੇਣੇ ਆ ਉਦੋਂ ਮੈਂ ਕਹਾਂ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਤੇ ਆਪਣੇ ਗੱਲਬਾਤਾਂ ਹੱਲ ਹੋ ਜਾਣਗੇ ਬਹੁਤ 12-13 ਹਜ਼ਾਰ ਡਾਲਰ ਜਾਂ 15 ਹਜ਼ਾਰ ਡਾਲਰ ਜਿੰਨਾ ਵੀ ਆਉਂਦਾ ਮੈਨੂੰ ਉਹਨੇ ਕਿਹਾ ਵੀ ਮੇਰਾ ਸਾਥ ਦਾ ਭੈਜੋ ਕਿਹੜਾ ਵੀ ਆਪਾਂ ਜਿਹੜੀਆਂ ਲਾਗਤ ਹਮ ਜੇ ਜੇਦੋਂ ਉਧਰੋਂ ਨਿਕਲ ਜਾਂਦਾ ਕੰਮ ਫੇਰ ਕੋਈ ਸੁੱਖ ਹੀ ਸਰ ਕੰਮ ਫੇਰ ਮਜ਼ਾ ਲਊ ਜੂ ਕਿ ਤੇ ਮੈਂ ਇਧਰੋਂ ਜਿਹੜਾ ਬਾਹਰੋਂ ਨਜ਼ਰ ਆਉਣਾ ਵੀ ਰੇਡ ਲਊਗਾ ਹਾਂ ਕਿਉਂਕਿ ਮੈਨੂੰ ਹੁਣ ਜੇ